ਈਟੀਟੀ ਉਨਾਹਠ ਚੁਰਾਨਵੇਂ ਕਾਡਰ ਦੀ ਭਰਤੀ ਸਬੰਧੀ ਪੇਪਰ ਏ ਦੀ ਪ੍ਰੀਖਿਆ ਮਿਤੀ ਅਠਾਈ ਜੁਲਾਈ ਰੱਖਣ ਤੋਂ ਨਾਰਾਜ਼ ਚੱਲ ਰਹੀ ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਨੇ ਐਤਵਾਰ ਨੂੰ ਪਿੰਡ ਗੰਭੀਰਪੁਰ ਵਿਖੇ ਸਕੂਲੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਨਿੱਜੀ ਰਿਹਾਇਸ਼ ਦਾ ਘਿਰਾਓ ਕੀਤਾ। ਈਟੀਟੀ ਕਾਡਰ ਨੇ ਲਗਭਗ ਚਾਰ ਵਜੇ ਦੇ ਕਰੀਬ ਸਿੱਖਿਆ ਮੰਤਰੀ ਦੀ ਰਿਹਾਇਸ਼ ਵੱਲ ਰੋਸ ਮਾਰਚ ਆਰੰਭ ਕੀਤਾ, ਜਿਸ ਮਗਰੋਂ ਸਿੱਖਿਆ ਮੰਤਰੀ ਦੇ ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਮੂਹਰੇ ਬੈਠ ਕੇ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਖਿਲਾਫ਼ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮੌਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਯੂਨੀਅਨ ਆਗੂਆਂ ਨੂੰ ਭਰੋਸਾ ਦਿਵਾਇਆ ਕਿ ਸਿੱਖਿਆ ਮੰਤਰੀ ਦੀ ਮੰਗਲਵਾਰ ਨੂੰ ਹੋਣ ਵਾਲੀ ਮੀਟਿੰਗ ਵਿੱਚ ਪ੍ਰੀਖਿਆ ਸਬੰਧੀ ਬਦਲਾਵ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਆਗੂਆਂ ਨੇ ਐਲਾਨ ਕੀਤਾ ਕਿ ਮੰਗਲਵਾਰ ਤੱਕ ਯੂਨੀਅਨ ਪਿੰਡ ਗੰਭੀਰਪੁਰ ਵਿਖੇ ਪੱਕਾ ਮੋਰਚਾ ਲਗਾ ਕੇ ਬੈਠੇਗੀ। ਪ੍ਰੀਖਿਆ ਮਿਤੀ ਦੀ ਬਦਲਾਵ ਉਪਰੰਤ ਹੀ ਮੋਰਚਾ ਖਤਮ ਕੀਤਾ ਜਾਵੇਗਾ। ਸ੍ਰੀ ਅਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਹਾਏ ਹਾਏ ਡਿਗਰੀ ਮਰ ਗਈ ਵੇ ਲੋਕੋ, ਹਾਏ ਹਾਏ ਡਿਗਰੀ ਮਰ ਗਈ ਵੇ। ਹਾਏ ਹਾਏ ਡਿਗਰੀ ਮਰ ਗਈ ਵੇ ਲੋਕੋ, ਹਾਏ ਹਾਏ ਡਿਗਰੀ ਮਰ ਗਈ ਵੇ। ਹਾਏ ਹਾਏ ਡਿਗਰੀ ਹਾਏ ਹਾਏ ਡਿਗਰੀ ਮਰ ਗਈ ਵੇ।
ਹਾਂ, ਇੱਕ ਬਣ ਗਈ, ਇੱਕ ਦੂਸਰੀ ਬਣਾ ਰਹੇ।
ਹਾਏ ਹਾਏ ਡਿਗਰੀ ਮਰ ਗਈ ਵੇ ਲੋਕੋ, ਹਾਏ ਹਾਏ ਡਿਗਰੀ ਮਰ ਗਈ ਵੇ। ਹਾਲਾਤਾਂ ਨਾਲ ਲੜ ਕੇ ਲਈ ਸੀ, ਇੰਨੀਆਂ ਫੀਸਾਂ ਭਰ ਕੇ ਲਈ ਸੀ, ਇੰਨੀਆਂ ਫੀਸਾਂ ਭਰ ਕੇ ਲਈ ਸੀ। ਹਾਲਾਤਾਂ ਨਾਲ ਲੜ ਕੇ ਲਈ ਸੀ, ਹਾਲਾਤਾਂ ਨਾਲ ਲੜ ਕੇ ਲਈ ਸੀ। ਇੰਨੀਆਂ ਫੀਸਾਂ ਭਰ ਕੇ ਲਈ ਸੀ, ਇੰਨੀਆਂ ਫੀਸਾਂ ਭਰ ਕੇ ਲਈ ਸੀ। ਬੋਝਾ ਖਾਲੀ ਕਰ ਗਈ ਵੇ ਲੋਕੋ, ਬੋਝਾ ਖਾਲੀ ਕਰ ਗਈ ਵੇ। ਹਾਏ ਹਾਏ ਡਿਗਰੀ ਮਰ ਗਈ ਵੇ ਲੋਕੋ, ਹਾਏ ਹਾਏ ਡਿਗਰੀ ਮਰ ਗਈ ਵੇ। ਹਾਏ ਹਾਏ ਡਿਗਰੀ ਮਰ ਗਈ ਵੇ ਲੋਕੋ, ਹਾਏ ਹਾਏ ਡਿਗਰੀ।
ਪਿਛਲੇ ਛੇ ਮਹੀਨੇ ਤੋਂ ਅਸੀਂ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਧਰਨੇ ਤੇ ਬੈਠੇ ਸੀ। ਲੋਕ ਸਭਾ ਚੋਣਾਂ ਤੋਂ ਐਨ ਮੌਕੇ ਤੋਂ ਪਹਿਲਾਂ ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਸੀ ਕਿ ਜੀ ਜੂਨ ਦੇ ਮਹੀਨੇ ਤੁਹਾਡਾ ਪੇਪਰ ਜਿਹੜਾ ਹਾਈ ਕੋਰਟ ਦੁਆਰਾ ਰੱਦ ਕੀਤਾ ਗਿਆ, ਉਹ ਲਿਆ ਜਾਵੇਗਾ। ਪਰੰਤੂ ਜਿਵੇਂ ਹੀ ਲੋਕ ਸਭਾ ਚੋਣਾਂ ਦਾ ਰਿਜ਼ਲਟ ਆਉਂਦਾ, ਉਸ ਤੋਂ ਬਾਅਦ ਸਾਡੇ ਪੇਪਰ ਦੀ ਤਰੀਕ ਅਠਾਈ ਜੁਲਾਈ ਆਉਂਦੀ ਹੈ, ਜੋ ਕਿ ਸਾਡੇ ਨਾਲ ਸਰਾਸਰ ਧੱਕਾ ਗਾ, ਜੋ ਕਿ ਸਿੱਖਿਆ ਮੰਤਰੀ ਸਾਹਿਬ ਆਪਣੀ ਕਹੀ ਹੋਈ ਗੱਲ ਤੋਂ ਮੁੱਕਰ ਰਿਹਾ, ਜਿਸ ਤੋਂ ਅਸੀਂ ਨੇ ਦੁਖੀ ਹੋ ਕੇ ਦੁਬਾਰਾ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਵਿਖੇ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ। ਇਹ ਉਹਨਾਂ ਤੱਕ ਚੱਲਦਾ ਰਹੇਗਾ ਜਿੰਨਾ ਤੱਕ ਸਾਡੇ ਪੇਪਰ ਦੀ ਤਰੀਕ ਜੂਨ ਦੇ ਮਹੀਨੇ
ਠੰਡਾ ਹੋਂਕਾ ਭਰ ਗਈ ਵੇ ਲੋਕੋ, ਠੰਡਾ ਹੋਂਕਾ ਭਰ ਗਈ ਵੇ।
ਹੋਕਾ ਭਰ ਗਈ ਵੇ ਲੋਕੋ,
ਹੁਣ ਤਾਂ ਕੱਟ ਦੇ।
ਜੁਲਾਈ ਦੀ ਤਰੀਕ ਹੈ ਜਿਹੜੀ ਉਹ ਨਹੀਂ ਵਾਜਿਬ ਹੈ। ਇਸ ਕਰਕੇ ਅਸੀਂ ਆਪਣਾ ਸੰਘਰਸ਼ ਜਿਹੜਾ ਦੁਬਾਰਾ ਤੋਂ ਪੁਰੰਨ ਚੁੱਕੇ ਹਾਂ, ਕਿਉਂਕਿ ਛੇ ਮਹੀਨੇ ਅਸੀਂ ਪਹਿਲਾਂ ਇੱਥੇ ਸੰਘਰਸ਼ ਕਰ ਚੁੱਕੇ ਹਾਂ, ਜਿਸ ਦਾ ਮੁੱਲ ਨਾ ਤਾਂ ਸਾਨੂੰ ਅੱਜ ਤੱਕ ਮਿਲਿਆ ਤੇ ਨਾ ਹੀ ਮਿਲ ਪਾਵੇਗਾ। ਪਰ ਫਿਰ ਵੀ ਅਸੀਂ ਸੰਘਰਸ਼ੀ ਹਾਂ ਤੇ ਲੜਦੇ ਰਵਾਂਗੇ। ਤਾਂ ਸਾਡੇ ਮੰਗ ਸਿਰਫ ਇਹ ਹੈ ਕਿ ਸਾਡਾ ਜਿਹੜਾ ਪੰਜਾਬੀ ਏ ਦਾ ਪੇਪਰ ਹੈ, ਉਹ ਜੂਨ ਦੇ ਮਹੀਨੇ ਵਾਜਿਬ ਤਰੀਕੇ ਨਾਲ ਲਿਆ ਜਾਵੇ, ਤਾਂ ਜੋ ਸਾਡੀ ਜੁਲਾਈ ਮਹੀਨੇ ਦੇ ਵਿੱਚ ਜੁਆਇਨਿੰਗ ਹੈ ਜਿਹੜੀ ਅਸੀਂ ਉਹਨੂੰ ਅਸੀਂ ਪੱਕੇ ਤੌਰ ਤੇ ਵਾਜਿਬ ਕਰ ਸਕੀਏ। ਧੰਨਵਾਦ।
ਅੱਜ ਸਾਡਾ ਰੋਸ ਪ੍ਰਦਰਸ਼ਨ ਮਾਨਯੋਗ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਈਟੀਟੀ ਜਥੇਬੰਦੀ ਉਨਾਹਠ ਸੌ ਚੁਰਾਨਵੇਂ ਵੱਲੋਂ ਹੈਗਾ। ਸਾਡੀ ਭਰਤੀ ਲਗਭਗ ਪਿਛਲੇ ਦੋ ਸਾਲਾਂ ਦੋ ਹਜ਼ਾਰ ਬਾਈ ਤੋਂ ਆਈ ਹੋਈ ਹੈ, ਜਿਸ ਦਾ ਅਸੀਂ ਪੇਪਰ ਪੰਜ ਮਾਰਚ ਦੋ ਹਜ਼ਾਰ ਤੇਈ ਨੂੰ ਦੇ ਚੁੱਕੇ ਹਾਂ, ਪਰ ਅਜੇ ਤੱਕ ਵੀ ਸਾਨੂੰ ਇਸ ਗੰਦੀ ਤੇ ਬੋਲੀ ਸਰਕਾਰ ਨੇ ਸਕੂਲਾਂ ਦੇ ਵਿੱਚ ਜੁਆਇਨ ਨਹੀਂ ਕਰਵਾਇਆ, ਜਿਸ ਦੇ ਚਲਦਿਆਂ ਸਾਡੇ ਭਰਤੀ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗ ਗਿਆ, ਜਿਸ ਦੇ ਚਲਦਿਆਂ ਸਾਡਾ ਜੋ ਗਰੁੱਪ ਸੀ ਦੀਆਂ ਪੋਸਟਾਂ ਵਾਸਤੇ ਪੰਜਾਬੀ ਪੇਪਰ ਰੱਖਿਆ ਗਿਆ ਸੀ, ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਦੁਬਾਰਾ ਕਰਵਾਉਣ ਲਈ ਆਰਡਰ ਦੇ ਦਿੱਤੇ ਗਏ, ਜਿਸ ਦੇ ਬਾਬਤ ਜਿਸ ਦੇ ਬਾਬਤ ਅਸੀਂ ਅੱਜ ਆਪਣਾ ਧਰਨਾ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਲਾਇਆ ਹੋਇਆ ਹੈ। ਸਾਡੀ ਅੱਜ ਇੱਥੇ ਇਹੀ ਮੰਗ ਹੈ ਕਿ ਸਾਡਾ ਜੋ ਕੋਰਟ ਨੇ ਆਰਡਰ ਦਿੱਤੇ ਹੈ ਪੰਜਾਬੀ ਪੇਪਰ ਰੀਕੰਡਕਟ ਕਰਾਉਣ ਦੇ, ਉਹ ਪੇਪਰ ਜੂਨ ਮਹੀਨੇ ਦੇ ਵਿੱਚ ਹੀ ਲਿਆ ਲਿਆ ਜਾਵੇ, ਤਾਂ ਜੋ ਸਾਨੂੰ ਜੁਲਾਈ ਦੇ ਵਿੱਚ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ। ਜੇਕਰ ਸਰਕਾਰ ਮੰਗਲਵਾਰ ਤੱਕ ਸਾਡਾ ਪੇਪਰ ਜੂਨ ਮਹੀਨੇ ਵਿੱਚ ਕਰਵਾਉਣ ਦੀ ਡੇਟ ਜਾਰੀ ਨਹੀਂ ਕਰਦੀ, ਤਾਂ ਅਸੀਂ ਆਪਣਾ ਰੋਸ ਪ੍ਰਦਰਸ਼ਨ ਹੋਰ ਵੀ ਤਿੱਖਾ ਕਰਾਂਗੇ, ਚਾਹੇ ਇਸ ਦੇ ਲਈ ਸਾਨੂੰ ਕੋਈ ਵੀ ਗੁਪਤ ਐਕਸ਼ਨ ਕਰਨੇ ਪੈਣ। ਪਰ ਸਿੱਖਿਆ ਮੰਤਰੀ ਨੇ ਸਾਡੇ ਨਾਲ ਚੋਣਾਂ ਤੋਂ ਪਹਿਲਾਂ ਵਾਅਦਾ ਕਰਕੇ ਪੇਪਰ ਦੀ ਤਰੀਕ ਅਠਾਈ ਜੁਲਾਈ ਦੇ ਦਿੱਤੀ ਗਈ, ਜੋ ਸਾਨੂੰ ਕਦੇ ਵੀ ਮਨਜ਼ੂਰ ਨਹੀਂ ਸੀ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਪੇਪਰ ਹਰ ਹਾਲਤ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਹੀ ਲਿਆ ਜਾਵੇ। ਅਸੀਂ ਪੰਜਾਬ ਸਰਕਾਰ ਤੇ ਸਿੱਖਿਆ ਮੰਤਰੀ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਪੇਪਰ ਅਠਾਈ ਜੁਲਾਈ ਤੋਂ ਬਦਲ ਕੇ ਜੂਨ ਮਹੀਨੇ ਦੀ ਕੋਈ ਵੀ ਤਰੀਕ ਦਿੱਤੀ ਜਾਵੇ, ਤਾਂ ਜੋ ਸਾਨੂੰ ਜੁਲਾਈ ਦੇ ਵਿੱਚ ਸਕੂਲਾਂ ਦੇ ਵਿੱਚ ਜੁਆਇਨ ਕੀਤਾ ਜਾਵੇ। ਅਸੀਂ ਜੇਕਰ ਇਹ ਇੱਦਾਂ ਸਰਕਾਰ ਨਹੀਂ ਕਰਦੀ, ਤਾਂ ਅਸੀਂ ਆਪਣਾ ਪ੍ਰਦਰਸ਼ਨ ਹੋਰ ਵੀ ਤਿੱਖਾ ਕਰਾਂਗੇ ਤੇ ਹੋਰ ਵੀ ਤੇਜ਼ ਗੁਪਤ ਐਕਸ਼ਨਾਂ ਨਾਲ ਸਰਕਾਰ ਦਾ ਭੰਡੀ ਪ੍ਰਚਾਰ ਕਰਾਂਗੇ।